ਵੋਟਾਂ ਲੈ ਲੈਂਦੇ ਆ, ਮਗਰੋਂ ਤੂੰ ਕੌਣ ਤੇ ਮੈਂ ਕੌਣ। ਅਸੀਂ ਤਿੰਨ ਚਾਰ ਵਾਰੀ ਫਾਰਮ ਭਰਾਏ, ਸਾਨੂੰ ਇੱਕ ਫਾਰਮ ਦਾ ਵੀ ਜਵਾਬ ਨਹੀਂ ਆਇਆ। ਅਸੀਂ ਵੋਟ ਸਵਾਹ ਪਾਉਣੀ, ਸਵਾਹ ਪਾਉਣੀ।
ਤੇ ਸੁਣਦਾ ਨਹੀਂ ਕੋਈ ਵੀ ਗਰੀਬਾਂ ਦੀ, ਗਰੀਬਾਂ ਦੀ ਕੋਈ ਸੁਣਦਾ ਤੇ ਫੇਰ ਹੀ ਬੰਦਾ ਇਹਦੇ ਨਾਲ ਸਾਡੇ ਆੜ੍ਹਤੀਏ ਸੁਣਦੇ ਸਾਡੀ, ਜਿਹੜੇ ਸਾਨੂੰ ਪੈਸੇ ਦੇ ਕੇ ਸਾਨੂੰ ਕੰਮ ਕਰਾਉਂਦੇ।
ਅ, ਤੁਹਾਨੂੰ ਜੇ ਉਮੀਦਵਾਰਾਂ ਦਾ ਨਾਮ ਤੱਕ ਨਹੀਂ ਪਤਾ ਕੌਣ ਖੜਾ, ਫਿਰ ਵੋਟ ਕਿੱਦਾਂ ਤੁਸੀਂ ਪਾਉਂਗੇ?
ਅਸੀਂ ਪਾਉਣੀ ਨਹੀਂ ਵੋਟ, ਖਸਮਾਂ ਨੂੰ ਖਾਵੇ। ਸਾਨੂੰ ਕਹਿੰਦੇ ਸੀ ਪੱਚੀ ਸੌ ਰੁਪਿਆ ਇੱਕ ਗ- ਵਿਧਵਾ ਪੈਨਸ਼ਨ ਲਾਵਾਂਗੇ, ਉਹ ਵਿਧਵਾ ਪੈਨਸ਼ਨ ਸੱਤ ਸੌ ਤੋਂ ਉੱਪਰ ਵਧੀ ਨਹੀਂ। ਸਾਡੇ ਬੱਚੇ ਪੜ੍ਹੇ ਲਿਖੇ ਬਾਰਾਂ ਬਾਰਾਂ ਪਾਸ ਕਰ- ਕਰਕੇ ਉਹ ਵੀ ਆਲੂ ਪਿਆਜ਼ ਵੇਚਦੇ।
ਆਟਾ ਦਾਲ ਘਰ ਪਹੁੰਚ ਜਾਂਦਾ?
ਤੇ ਆਟਾ ਦਾਲ ਵੀ ਹੁਣ ਬੰਦ ਕਰਤਾ ਸਾਡਾ ਤੇ ਇਹਨਾਂ ਨੇ। ਅਸੀਂ ਤੇ ਵੋਟ ਪਾਉਣੀ ਨਹੀਂ। ਪੰਜ ਸੌ ਘਰ ਆ ਸਾਡਾ, ਪੰਜ ਸੌ ਪੰਜ ਸੌ ਘਰ ਨੇ ਵੋਟ ਕਿਸੇ ਨੂੰ ਨਹੀਂ ਪਾਉਣੀ।
ਅੱਛਾ, ਮੈਂ ਤੁਹਾਨੂੰ ਦੇਖਿਆ ਕਿ ਇੱਥੇ ਤੁਸੀਂ ਕੰਮ ਕਰਦੇ ਹੋ, ਲੇਬਰ ਲੱਗੀ ਹੋਈ ਹੈ। ਕਿੰਨੇ ਕੁ ਵਜੇ ਘਰ ਤੋਂ ਆਉਂਦੇ ਹੋ ਇੱਥੇ ਕੰਮ ਕਰਨ ਲਈ?
ਅਸੀਂ ਸਵੇਰੇ ਛੇ ਵਜੇ ਆ ਜਾਂਦੀ ਆ, ਰਾਤ ਨੂੰ ਬਾਰਾਂ ਇੱਕ ਵਜੇ ਜਾਂਦੀਆਂ।
ਦਿਹਾੜੀ ਬਣ ਜਾਂਦੀ ਆ?
ਏਦਾਂ ਹੀ ਆ, ਜਿੱਦਾਂ ਟਾਈਮ ਪਾਸ ਬਣਦਾ, ਆੜ੍ਹਤੀਆਂ ਦੇ ਫੜ ਚ ਆਉਂਦੀਆਂ, ਹੋਰ ਕੀ ਕਰਨਾ।
ਮੈਂ ਦੇਖਿਆ ਧੁੱਪੇ ਹੀ ਤੁਸੀਂ ਇੱਥੇ ਲੱਗੇ ਹੁੰਦੇ ਹੋ।
ਹਾਂ, ਪਤਾ ਹੀ ਤੁਹਾਨੂੰ ਸਾਨੂੰ ਸਾਰੇ ਇੱਥੇ ਦੇਖਦੇ ਮੰਡੀ 'ਚ ਕੰਮ ਕਰ ਝੋਨੇ ਨੂੰ।
ਹੂੰ।
ਥਾਂ ਦਿੱਤਾ ਕਿਸੇ ਨੇ।
ਅੱਛਾ, ਅ, ਵੋਟਾਂ ਆ ਰਹੀਆਂ ਵਾ, ਫਿਰ ਕਿੱਦਾਂ ਤਿਆਰੀ ਆ ਵੋਟਾਂ ਪਾਉਣ ਦੀ?
ਵੋਟ ਪਾਣੀ ਨਹੀਂ ਹੈਗੀ।
ਕੀ ਹੋ ਗਿਆ?
ਨਾ, ਸਾਨੂੰ ਕੁਛ ਨਹੀਂ ਵੋਟਾਂ ਵਾਲੇ ਦਿੰਦੇ ਹੈਗੇ।
ਵੋਟਾਂ ਜ਼ਰੂਰ ਪਾਓ, ਸਾਡੇ ਗਰੀਬਾਂ ਦਾ ਹੱਲ ਕਰਨ।
ਹੂੰ
ਬੰਦਾ ਸਾਡਾ ਸਿਰ ਤੇ ਹੈ ਨਹੀਂ, ਨਿਆਣੇ ਸਾਡੇ ਕੰਮ ਨਹੀਂ ਕਰਦੇ, ਨਿਆਣੇ ਸਾਡੇ ਨਲਾਇਕ ਹੈਗੇ।
ਹੂੰ। ਹੂੰ। ਕਹਿੰਦੇ ਵਿਧਵਾ ਪੈਨਸ਼ਨ ਮਿਲ ਜਾਂਦੀ ਹੈ, ਤੁਹਾਡੇ ਤੱਕ ਪਹੁੰਚ ਜਾਂਦੀ ਆ?
ਮਿਲਦੀ ਆ।
ਹਾਂ।
ਮਿਲਦੀ ਆ, ਉਹ ਤਾਂ ਪੈਨਸ਼ਨ ਤਾਂ ਮਿਲਦੀ ਆ।
ਪਤਾ ਤੁਹਾਨੂੰ ਤੁਸੀਂ ਕਿਹੜੇ ਲੋਕ ਸਭਾ ਹਲਕੇ ਦੇ ਅੰਦਰ ਆਉਂਦੇ ਹੋ ਜਿੱਥੇ ਵੋਟਾਂ ਪੈਣੀਆਂ ਵਾ?
ਜਲੰਧਰ ਦੇ ਹਲਕੇ 'ਚ ਆ।
ਜਲੰਧਰ ਚ ਆਉਂਦੇ ਆ?
ਹਾਂਜੀ।
ਹਾਂ।
ਪਿੰਡ ਕਪੂਰ, ਜ਼ਿਲ੍ਹਾ ਕਪੂਰਥਲਾ ਸਾਨੂੰ।
ਅੱਛਾ, ਫਿਰ ਹੁਣ ਪਤਾ ਕਿ ਕਿਹੜੇ ਉਮੀਦਵਾਰ ਖੜੇ ਆ?
ਕੋਈ ਪਤਾ ਨਹੀਂ ਸਾਨੂੰ।
ਹੈ ਨਹੀਂ ਪਤਾ?
ਨਹੀਂ ਪਤਾ।
ਫਿਰ ਵੋਟ ਕਿਹਨੂੰ ਪਾਉਂਗੇ, ਪਤਾ ਕਿਵੇਂ ਪਾਉਂਗੇ ਫਿਰ ਵੋਟ?
ਵੋਟ ਪਾਉਣੀ ਨਹੀਂ।
ਹਾਂ।
ਨਾ, ਬਿਲਕੁਲ ਨਹੀਂ ਪਾਉਣੀ ਵੋਟਾਂ।
ਬਿਲਕੁਲ ਨਹੀਂ ਵੋਟ ਪਾਉਣੀ ਹੈਗੀ।
ਜਦੋਂ ਵੋਟਾਂ ਪਾਉਣ ਦਾ ਸਾਡਾ ਬਣਦਾ ਹੀ ਕੁਛ, ਵੋਟਾਂ ਕਾਹਦੇ ਲਈ ਪਾਉਣੀਆਂ?
ਵਾਲਿਆਂ ਤੇ ਸਾਡੇ ਮਕਾਨ ਹੈਗੇ। ਕੋਈ ਸਾਨੂੰ ਥੈਹ ਨਹੀਂ ਦਿੰਦਾ, ਕੋਈ ਸਾਨੂੰ ਮਕਾਨ ਨਿਆ ਤੇ ਪੈਸੇ ਨਹੀਂ ਦਿੰਦਾ। ਲੋਕਾਂ ਦੇ ਬਾਹਰ ਜਾ ਕੇ ਦੇਖੋ, ਦੋ ਦੋ ਤਿੰਨ ਤਿੰਨ ਲੱਖ ਰੁਪਈਆ ਮਿਲਦਾ ਪਿਆ ਗਾਡਰ ਬਾਲਿਆਂ ਤੇ।
ਹੂੰ। ਹੂੰ।
ਅਸੀਂ ਤਿੰਨ ਚਾਰ ਵਾਰੀ ਫਾਰਮ ਭਰਾਏ, ਸਾਨੂੰ ਇੱਕ ਫਾਰਮ ਦਾ ਵੀ ਜਵਾਬ ਨਹੀਂ ਆਇਆ। ਅਸੀਂ ਵੋਟ ਸਵਾਹ ਪਾਉਣੀ ਆ।
ਜਿਹੜੇ ਫਿਰ ਐਨੇ ਉਮੀਦਵਾਰ ਆਂਦੇ ਆ, ਰੈਲੀਆਂ ਕਰਦੇ ਆ, ਪ੍ਰਚਾਰ ਕਰਦੇ ਆ, ਉਮੀਦਾਂ ਹੈਗੀਆਂ?
ਕੋਈ ਨਹੀਂ ਸੁਣਦਾ ਸਾਡੀ।
ਉਮੀਦਾਂ ਟੁੱਟ ਗਈਆਂ?
ਟੁੱਟ ਗਈਆਂ, ਸਹੀ ਗੱਲ, ਟੁੱਟ ਗਈਆਂ ਪੁੱਤ। ਜਦੋਂ ਸਾਨੂੰ ਮਿਲਦਾ ਹੀ ਕੁਛ ਨਹੀਂ।
ਹੂੰ।
ਸਾਡੇ ਮਕਾਨ ਜਾ ਕੇ ਦੇਖੋ, ਮੀਂਹ ਫਗਵਾੜੇ ਹੁੰਦਾ ਆ ਤੇ ਪਹਿਲਾਂ ਸਾਡੇ ਮਕਾਨ ਚੂਨ ਪਲੈਣ ਲੱਗ ਪੈਂਦੇ ਆ।
ਹੂੰ।
ਇੰਨਾ ਬ- ਗ- ਬੁਰਾ ਹਾਲ ਆ ਮਕਾਨਾਂ ਦਾ ਸਾਡੇ। ਅਸੀਂ ਬ- ਛੱਤ ਤਰਪਾਲਾਂ ਪਾ ਕੇ ਟਾਈਮ ਪਾਸ ਕਰਦੇ ਮਕਾਨਾਂ ਦੇ।
ਮਾਛੀਵਾੜੇ ਵੱਲ ਦੋ ਦੋ ਲੱਖ ਰੁਪਈਆ ਮਿਲਿਆ ਮਕਾਨਾਂ ਦਾ, ਗਾਡਰ ਬਾਲਿਆਂ ਦਾ।
ਖਰਾਂ ਚ ਮਿਲਿਆ, ਮਾ- ਤੇ ਜਲੰਧਰ ਮਿਲਿਆ ਦੋ ਦੋ ਲੱਖ ਰੁਪਇਆ, ਸਾਡੇ ਮਾਲੇ ਕਿਉਂ ਮਿਲਦਾ?
ਬੜ ਬੜ ਬਰਨਾਲਾ ਇਲਾਕੇ ਨੂੰ ਦੋ ਦੋ ਲੱਖ ਮਿਲਿਆ ਗੱਲੇ।
ਨਹੀਂ, ਫਿਰ ਜੇ ਜਿਹੜੀ ਸਰਕਾਰ ਇੰਨੇ ਦਾਅਵੇ ਕਰਦੀ ਆ ਕਿ ਅਸੀਂ ਗਰੀਬਾਂ ਦੇ ਲਈ ਆਹ ਚੀਜ਼ਾਂ ਲੈ ਕੇ ਆਏ ਆ, ਅਸੀਂ ਔਰਤਾਂ ਦੇ ਲਈ ਆਹ ਚੀਜ਼ ਲੈ ਕੇ ਆਏ।
ਸਾਨੂੰ ਕੁਛ ਨਹੀਂ ਦਿੰਦਾ ਪਿਆ ਗਰੀਬ ਸਾਨੂੰ, ਗਰੀਬਾਂ ਲਈ ਸਾਨੂੰ ਕੁਛ ਵੀ ਨਹੀਂ ਦਿੰਦੇ ਪਏ।
ਹੂੰ।
ਅਸੀਂ ਕੀ ਕਰੀਏ? ਅਸੀਂ ਤੇ ਉਹੀ ਆ ਦਿਲਾਂ ਧੁੱਪੇ ਹੋਣ ਲੱਗਣ ਲੱਗਣ ਲੱਗੀਆਂ। ਜਾਂ ਤੂੰ ਹੋਰ ਦਸ ਮਿੰਟ ਰੁਕ ਤੂੰ, ਅਸੀਂ ਦੇਖ ਸਾਡਾ ਹਾਲ ਕੀ ਹੁੰਦਾ ਇੱਥੇ।
ਫਿਰ ਸਰਕਾਰਾਂ ਜਿਹੜੇ ਦਾਅਵੇ ਕਰਦੀਆਂ ਝੂਠ ਵਾ?
ਝੂਠ ਹੀ ਝੂਠ ਕਰਦੇ ਸਰਕਾਰਾਂ, ਵਾਅਦੇ ਪੱਕੇ ਨਹੀਂ ਕਰਦੀਆਂ, ਕੱਚੇ ਵਾਅਦੇ ਕਰ ਸਰਕਾਰ ਕਰਦੀ ਹੈ।
ਹਾਲੇ ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਕਿ ਔਰਤਾਂ ਨੂੰ ਪੈਸੇ ਵੀ ਮਿਲਣਗੇ ਹੈ।
ਕਾਪੀਆਂ ਬਣਾ ਕੇ ਸਾਡੀਆਂ ਬੈਂਕਾਂ ਦੀਆਂ ਸਾਡੀਆਂ ਸਾਡੀਆਂ ਕਾਪੀਆਂ ਬੈਂਕਾਂ ਦੀਆਂ ਬਣਾ ਕੇ ਤੇ ਉਸ ਬੈਂਕ 'ਚ ਇੱਕ ਰੁਪਈਆ ਵੀ ਨਹੀਂ ਆਇਆ। ਉਹ ਕਾਪੀਆਂ ਅਸੀਂ ਚੱਕ ਕੇ ਲਿਆਂਦੀਆਂ, ਸ- ਸਾਲ ਸਾਲ ਡੇਢ ਸਾਲ ਹੋ ਗਏ ਨਾ ਕਾਪੀਆਂ ਨੂੰ, ਇੱਕ ਰੁਪਈਆ ਵੀ ਨਹੀਂ ਆਇਆ। ਰਸੋਈਆਂ ਦਾ ਖਰਚਾ ਆ ਪਾਵਾਂਗੇ, ਆ ਪਾ, ਕੁਛ ਵੀ ਨਹੀਂ ਪਾਇਆ, ਇੱਕ ਰੁਪਈਆ ਨਹੀਂ ਪਾਇਆ।
ਭੇਜਿਆ, ਵੋਟਾਂ ਲੈ ਲੈਂਦੇ ਆ, ਮਗਰੋਂ ਤੂੰ ਕੌਣ ਤੇ ਮੈਂ ਕੌਣ। ਅਸੀਂ ਐਤਕੀ ਵੋਟ ਪਾਉਣੀ ਹੀ ਨਹੀਂ।
ਘਰ ਆਏ ਕੋਈ ਉਮੀਦਵਾਰ ਆਇਆ ਘਰ ਦੇ ਵਿੱਚ?
ਸੀ, ਆਇਆ ਸੀ।
ਹਾਂ, ਫਿਰ ਕੀ ਕਿਹਾ?
ਉਹ ਕਹਿੰਦੇ ਤੁਹਾਨੂੰ ਆਹ ਦਵਾਂਗੇ, ਤੁਹਾਨੂੰ ਆਹ ਦਵਾਂਗੇ, ਸਾਨੂੰ ਕੁਛ ਨਹੀਂ ਦਿੱਤਾ।
ਹਾਂ।
ਕਾਪੀਆਂ ਬਣਾ ਕੀਤਾ, ਸਾਡੇ ਸੁਣਦੇ ਨਹੀਂ ਹੁਣ।
ਤੁਸੀਂ ਫਿਰ ਸਵਾਲ ਨਹੀਂ ਕੀਤਾ ਉਹਨਾਂ ਨੂੰ? ਹੂੰ।
ਵੋਟਾਂ ਪਾ ਲੀਆਂ, ਸੁਣਦਾ ਕਿਉਂ ਹੁਣ ਇੱਥੇ? ਸੁਣਦਾ ਨਹੀਂ ਕੋਈ ਵੀ ਗਰੀਬਾਂ ਦੀ।
ਹੂੰ।
ਗਰੀਬਾਂ ਦੀ ਕੋਈ ਸੁਣਦਾ ਤੇ ਫੇਰ ਹੀ ਬੰਦਾ। ਇਹਦੇ ਨਾਲ ਸਾਡੇ ਆੜ੍ਹਤੀਏ ਸੁਣਦੇ ਸਾਡੀ, ਜਿਹੜੇ ਸਾਨੂੰ ਪੈਸੇ ਦੇ ਕੇ ਸਾਨੂੰ ਕੰਮ ਕਰਾਉਂਦੇ ਇੱਥੇ।
ਹੂੰ।
ਦੋ ਦੋ ਲੱਖ ਰੁਪਏ ਆੜ੍ਹਤੀਆਂ ਤੋਂ ਫੜਦੀਆਂ ਵਿਆਜੂ।
ਅੱਛਾ, ਅ, ਤੁਹਾਨੂੰ ਜੇ ਉਮੀਦਵਾਰਾਂ ਦਾ ਨਾਮ ਤੱਕ ਨਹੀਂ ਪਤਾ ਕੌਣ ਖੜਾ, ਫਿਰ ਵੋਟ ਕਿੱਦਾਂ ਤੁਸੀਂ ਪਾਉਂਗੇ?
ਅਸੀਂ ਪਾਉਣੀ ਨਹੀਂ ਵੋਟ, ਖਸਮਾਂ ਨੂੰ ਖਾਵੇ, ਸਾਡੇ ਵੋਟਾਂ ਲਈ ਆਏ ਨਹੀਂ। ਜਦ ਅਸੀਂ ਮੰਡੀਆਂ 'ਚ ਧੱਕੇ ਖਾਂਦੇ ਆ, ਸਾਨੂੰ ਵੋਟਾਂ
ਸਾਡੇ ਜੀਣ ਲਾ ਲੇ ਜਿਹੜੇ ਸਾਨੂੰ ਕੰਮ ਤੇ ਲਾਉਂਦੇ ਆ।
ਹਾਂ, ਜਿਹੜੇ ਸਾਨੂੰ ਆਪਣੇ ਫੜਾਂ 'ਚ ਕੰਮ ਤੇ ਲਾਉਂਦੇ ਆ, ਅੱਜ ਰਾਜੀ ਰਹਿਣ ਸਾਡੇ ਆੜ੍ਹਤੀਏ ਮੰਡੀਆਂ ਦੇ।
ਹਾਂ।
ਕਹਿੰਦੇ ਗਰੀਬਾਂ ਨੂੰ ਇੰਨੇ ਪੈਸੇ ਜਿਹੜੇ ਆ ਮਿਲਣਗੇ ਜਾਂ ਜਿਹੜੇ ਸਰਕਾਰ ਆ ਉਹ ਆਮ ਲੋਕਾਂ ਤੋਂ ਚੱਲੇਗੀ, ਪਿੰਡਾਂ ਦੀਆਂ ਸੱਥਾਂ ਤੋਂ ਚੱਲੇਗੀ, ਐਦਾਂ ਕੁਝ ਲੱਗਾ ਤੁਹਾਨੂੰ?
ਨਾ, ਕੁਛ ਨਹੀਂ ਬਣਦਾ। ਸਾਨੂੰ ਕਹਿੰਦੇ ਸੀ ਪੱਚੀ ਸੌ ਰੁਪਿਆ ਇੱਕ ਕ- ਪ- ਵਿਧਵਾ ਪੈਨਸ਼ਨ ਲਾਵਾਂਗੇ, ਉਹ ਵਿਧਵਾ ਪੈਨਸ਼ਨ ਸੱਤ ਸੌ ਤੋਂ ਉੱਪਰ ਵਧੀ ਨਹੀਂ।
ਹੂੰ।
ਤੇ ਦੂਏ ਨੰਬਰ ਤੇ ਕਹਿੰਦੇ ਬੱਚਿਆਂ ਨੂੰ, ਜਿਹੜਾ ਘਰ 'ਚ ਬੰਦਾ ਬੱਚਾ ਇੱਕ ਪੜ੍ਹਿਆ ਲਿਖਿਆ, ਉਹਨੂੰ ਨੌਕਰੀ ਜ਼ਰੂਰ ਦੇਵਾਂਗੇ ਸਰਕਾਰੀ। ਉਹ ਵੀ ਨਹੀਂ ਨੌਕਰੀ ਮਿਲੀ ਬੱਚਿਆਂ ਨੂੰ ਸਾਡੇ।
ਮਿਲੀ ਨੌਕਰੀ?
ਉਹ ਵੀ ਸਾਡੇ ਬੱਚੇ ਪੜ੍ਹੇ ਲਿਖੇ ਬਾਰਾਂ ਬਾਰਾਂ ਪਾਸ ਕਰ- ਕਰਕੇ ਉਹ ਵੀ ਆਲੂ ਪਿਆਜ਼ ਵੇਚਦੇ ਪਏ ਸੜਕਾਂ ਗੱਡੀਆਂ 'ਚ, ਆਲੂ ਪਿਆਜ਼ ਵੇਚਦੇ ਪਏ। ਗੱਡੀਆਂ ਕਰਜ਼ੇ ਚੱਕ ਕੇ ਗੱਡੀਆਂ ਲਈਆਂ ਆ, ਕਰਜ਼ੇ ਲਾਉਂਦੇ ਪਏ ਤੇ ਗੱਡੀਆਂ ਤੇ ਟਾਈਮ ਪਾਸ ਕਰਦੇ ਆ ਪਏ।
ਫੋਟੋਆਂ ਤਾਂ ਇੰਨੀਆਂ, ਵੀਡੀਓਜ਼ ਤਾਂ ਇੰਨੀਆਂ ਆਉਂਦੀਆਂ ਕਿ ਆਹ ਨੌਕਰੀ ਮਿਲ ਗਈ, ਆਹ ਨੌਕਰੀ ਮਿਲ ਗਈ।
ਸਾਡੇ ਬ- ਸਾਡੇ ਬੱਚੇ ਤਾਂ ਤਾਂ ਆਲੂ ਪਿਆਜ਼ ਵੇਚਦੇ, ਦੇਖੋ ਪਿੰਡਾਂ 'ਚ ਜਾ ਕੇ, ਕਰਜ਼ਿਆਂ ਤੇ ਗੱਡੀਆਂ ਲਈਆਂ ਆ, ਕਰਜ਼ੇ ਚੱਕ ਕੇ ਗੱਡੀਆਂ ਲਈਆਂ ਆ, ਲੋਨ ਚੱਕ ਚੱਕ ਕੇ ਫੇਰ ਜਾਂਦੇ ਪਿਆਜ਼ ਆਲੂ ਵੇਚਣ।
ਦਿਹਾੜੀ ਦੱਪਾ ਜਾਂਦੇ ਆ।
ਤੁਸੀਂ ਕੀ ਕਹਿੰਦੇ?
ਘਰ ਦੇ ਸਾਡੇ ਆਲੂ ਪਿਆਜ਼ ਵੇਚਦੇ ਮੋਟਰਸਾਈਕਲ ਦੇ ਵਿਚਾਰੇ।
ਨਿਆਣੇ ਪੜ੍ਹੇ ਲਿਖੇ ਆ?
ਨਿਆਣੇ ਉਹਦਾ ਪੜ੍ਹੇ ਹੈਗੇ, ਨੌਕਰੀ ਨਹੀਂ ਮਿਲਦਾ, ਆਲੂ ਪਿਆਜ਼ ਵੇਚਦੇ, ਗੱਡੀ ਤੇ ਗੱਡੀ ਚੱਕੀ ਚ ਲਾਉਣ ਚ ਗੱਡੀ ਲਈ ਹੈਗੀ।
ਮਤਲਬ ਦਿਹਾੜੀ ਦਿਹਾੜ ਦੀ ਕੋਈ ਜੂਨ ਨਹੀਂ ਆ।
ਨਹੀਂ, ਜੂਨ ਸਾਡੀ ਹੈ ਨੀ, ਜੂਨ ਦਿਹਾੜੀ ਤੇ ਪਜੇ ਸਾਡੀ ਕਾਹਦੀ ਜ਼ਿੰਦਗੀ?
ਹੂੰ।
ਜਦ ਅਸੀਂ ਤਾਂ ਅਸੀਂ ਵੋਟਾਂ ਪਾ ਦਿੰਦੇ, ਮਗਰੋਂ ਸਾਨੂੰ ਕੋਈ ਨਹੀਂ ਪੁੱਛਦਾ। ਆਪਣਾ ਵੋਟਾਂ ਪਾ ਕੇ ਰਾਹ ਪੈਂਦੇ, ਸਾਡਾ ਕੋਈ ਨਹੀਂ ਸੁਣਦਾ। ਅਸੀਂ ਪਾਉਣੇ ਨਹੀਂ ਖਸਮਾਂ ਨੂੰ ਖਾਵੇ ਵੋਟ।
ਆਟਾ ਦਾਲ ਘਰ ਪਹੁੰਚ ਜਾਂਦਾ?
ਲੈ, ਆਟਾ ਦਾਲ ਵੀ ਹੁਣ ਬੰਦ ਕਰਤਾ ਸਾਡਾ ਤੇ ਇਹਨਾਂ ਨੇ। ਆਟਾ ਦਾਲ ਕਹਿੰਦੇ ਹੁਣ ਨਹੀਂ ਮਿਲਣਾ।
ਪੰਜ ਕਿਲੋ ਕਣਕ ਮਿਲ ਦਿੰਦੇ ਪਏ ਇੱਕ ਮੈਂਬਰ ਨੂੰ।
ਕੋਈ ਕਿਸੇ ਨੂੰ ਦਿੱਤੀ, ਕਿਸੇ ਨੂੰ ਦਿੱਤੀ ਨਹੀਂ ਹੈਗੀ।
ਇੱਕ ਮੈਂਬਰ ਸਾਲ ਦੇ ਵਿੱਚ ਪੰਜ ਕਿਲੋ ਕਣਕ ਖਾਊਗਾ।
ਸਾਨੂੰ ਹੁਣ ਇਹਦੀ ਦਿੱਤੀ ਨਹੀਂ ਹੈਗੀ। ਸਾਨੂੰ ਆਧਾਰ ਕਾਰਡ ਮੇਰੇ ਕੋਲ ਹੀ ਹੈਗਾ। ਸਾਨੂੰ ਕਹਿੰਦੇ ਤੁਹਾਡਾ ਤਾਂ ਅਜੇ ਨਾਂ ਹੀ ਨਹੀਂ ਆਇਆ ਤਾਂ।
ਅੱਛਾ, ਕਾਰਡ ਬਣਾਏ ਸੀ ਪਿੰਡਾਂ ਦੇ ਵਿੱਚ ਥਾਂ ਥਾਂ ਕਾਰਡ ਬਣਾਏ?
ਆਹ ਤੇ ਆਧਾਰ ਕਾਰਡ ਥਾਂ ਥਾਂ ਬਣਾਏ, ਕੁਛ ਨਹੀਂ ਮਿਲਿਆ।
ਰਾਸ਼ਨ ਕਾਰਡ ਬਣਾਏ ਸੀ, ਕੁਝ ਮਿਲਿਆ ਫਾਇਦਾ ਉਹਦਾ?
ਨਾ ਨਾ ਨਾ, ਰਾਸ਼ਨ ਕਾਰਡਾਂ ਦਾ ਕੋਈ ਫਾਇਦਾ ਨਹੀਂ ਸਾਡੇ, ਬਣੇ ਨਹੀਂ ਰਾਸ਼ਨ ਕਾਰਡ ਵੀ ਅਜੇ।
ਅੱਛਾ।
ਹਾਂ, ਬਣੇ ਨਹੀਂ, ਉਹ ਬਾਦਲ ਵਾਲਾ ਹੀ ਬਣਿਆ ਆ ਅੱਜ ਤੋਂ ਮੈਨੂੰ ਲੱਗਦਾ ਵੀਹ ਪੱਚੀ ਛੱਬੀ ਸਾਲ ਹੋ ਗਿਆ ਬਣੇ ਨੂੰ ਬਾਦਲ ਦਾ।
ਹੂੰ। ਬਾਦਲ ਦੀ ਜਦੋਂ ਸਰਕਾਰ ਸੀ ਕੁਝ ਫਾਇਦਾ ਸੀ?
ਹਾਂ ਹਾਂ, ਫਾਇਦਾ ਸੀ ਉਦੋਂ,
ਹੂੰ।
ਸਰਕਾਰ ਵੱਲੋਂ ਫਾਇਦਾ ਸੀ, ਬਾਦਲ ਵੱਲੋਂ।
ਉਦੋਂ ਫਾਇਦਾ ਸੀ।
ਅੱਛਾ।
ਬਾਦਲ ਵੱਲੋਂ ਦਾਣੇ ਮਿਲਦੇ ਸੀ, ਬਿਜਲੀ ਮਾਫ ਸੀਗੀ, ਦੂਜੇ ਆ ਦੂਜੇ ਗਰੀਬਾਂ ਨੂੰ ਆ ਦਾਣੇ ਪੱਕੇ ਦਾਣੇ, ਸਿਲੰਡਰ ਹੀ ਮਾਫ, ਸਿਲੰਡਰ ਵੀ ਸਸਤਾ ਸੀਗਾ, ਚਾਰ ਸੌ ਨੂੰ ਸਿਲੰਡਰ ਸੀਗਾ, ਹੁਣ ਤਾਂ ਹਜ਼ਾਰ ਰੁਪਏ ਨੂੰ ਸਿਲੰਡਰ ਗਰੀਬ ਕਿੱਥੋਂ ਲਊਗਾ?
ਹੂੰ। ਹੂੰ।
ਹੈਗਾ ਕਿ ਨਹੀਂ ਹਜ਼ਾਰ ਨੂੰ ਸਿਲੰਡਰ?
ਤੇ ਜਦੋਂ ਕਾਂਗਰਸ ਸਰਕਾਰ ਆਈ ਉਹ ਤੋਂ ਕਿੱਦਾਂ ਰਹੇ?
ਉਹ ਵੀ ਉਹਨੇ ਵੀ ਚੱਕ ਦਿੱਤਾ ਕੰਮ, ਉਹਨੇ ਵੀ ਕੀ ਕੀਤਾ? ਉਹ ਵੀ ਤਾਂ ਏਦਾਂ ਹੀ ਇੱਕ ਦੂਜੇ ਨੂੰ ਦੇ ਦੇ ਕੇ ਚੱਕੀ ਗਏ। ਹੁਣ ਇਹ ਦੂਆ ਬਣਿਆ, ਭਗਵੰਤ ਮਾਨ ਬਣਿਆ, ਤਾਂ ਨਹੀਂ ਕੁਛ ਬਣਿਆ ਲੱਗਿਆ, ਕੁਛ ਨਹੀਂ ਬਣਦਾ।
ਹੂੰ ਭਗਵੰਤ ਮਾਨ ਤਾਂ ਕਹਿੰਦਾ ਮੈਂ ਆਮ ਲੋਕਾਂ ਦਾ ਵਾਂ, ਅਸੀਂ ਸਰਕਾਰ ਵਾ, ਏਦਾਂ ਕੁਛ ਵੀ ਨਹੀਂ ਲੱਗਾ।
ਕੁਛ ਵੀ ਨੀ ਕੀਤਾ ਭਗਵਾਨ ਮਾਨ ਨੇ। ਕਹਿੰਦਾ ਸੀ ਮੈਂ ਨੌਕਰੀਆਂ ਦਊਂਗਾ ਪੜ੍ਹੇ ਲਿਖਿਆਂ ਨੂੰ, ਘਰ ਘਰ ਇੱਕ ਮੈਂਬਰ ਜ਼ਰੂਰ ਨੌਕਰੀ ਦਊਂਗਾ।
ਅੱਛਾ।
ਕੁਛ ਨੀ ਦਿੱਤੀ ਇਹਨੇ।
ਨਹੀਂ, ਹੁਣ ਤਾਂ ਬਿਜਲੀ ਫ੍ਰੀ ਆ, ਉਹਦਾ ਫਾਇਦਾ ਨਹੀਂ ਮਿਲ ਰਿਹਾ?
ਬਿਜਲੀ ਫ੍ਰੀ ਆ ਤੇ ਜਿਹੜਾ ਬਿੱਲ ਉੱਪਰ ਬਿਜਲੀ ਫੂਕਦੇ ਉਹ ਬਿੱਲ ਆ ਜਾਂਦਾ, ਉਹ ਦੇਣਾ ਹੀ ਪੈਂਦਾ, ਉਹ ਤਾਂ ਲੈਂਦੇ ਬਿੱਲ।
ਹੁਣ ਤਾਂ ਬੱਸ ਵੀ ਸਫਰਾਂ ਫ੍ਰੀ ਕੀਤਾ, ਉਹਦਾ ਕੋਈ ਫਾਇਦਾ ਨਹੀਂ?
ਬ- ਬੱਸ ਦਾ ਫਾਇਦਾ ਆ, ਬੱਸ ਦਾ ਫਾਇਦਾ ਬੀਬੀਆਂ ਨੂੰ, ਹਾਂ ਬੀਬੀਆਂ ਨੂੰ ਫਾਇਦਾ। ਹਾਂ, ਸਾਡੇ ਪਿੰਡ ਆਵੇ ਤੇ ਅਸੀਂ ਇਹਨੂੰ ਦੱਸੀਏ ਵੀ ਇਹ ਕਾਨੂੰਨ ਹੈਗਾ, ਪ- ਮਕਾਨ ਦੇਖੇ ਸਾਡੇ ਆ ਕੇ ਪਹਿਲਾਂ, ਹਾਂ
ਦਿਆਂਗੇ ਸਾਡਾ ਵੋਟਾਂ ਜ਼ਰੂਰ ਰੱਖਦੇ ਨੇ, ਵੋਟਾਂ
ਮਕਾਨ ਦੇਖੇ ਸਾਡੇ ਵੀ ਕਿੱਦਾਂ ਦੇ ਮਕਾਨ ਆ, ਮਕਾਨਾਂ ਨੂੰ ਦੇਖ ਕੇ ਫਿਰ ਵੋਟ ਪਾਵਾਂਗੇ, ਸਾਨੂੰ ਦਊਗਾ ਸਪੋਰਟ ਤੇ ਫਿਰ ਵੋਟ ਪਾਵਾਂਗੇ, ਨਹੀਂ ਤਾਂ ਨਹੀਂ ਪਾਉਣੀ ਵੋਟ।
ਅੱਛਾ, ਜੇ ਕੋਈ ਜਿੱਤ ਜਾਂਦਾ ਫਿਰ ਕੋਈ ਉਮੀਦ ਕਿਹੜੀ ਕਰਦੇ ਆ ਕਿ ਅਸੀਂ ਆਹ ਮੰਗਾਂ ਸਾਡੀਆਂ ਪੂਰੀਆਂ ਕਰੋ?
ਕੋਈ ਨਹੀਂ ਕਰਦਾ ਮੰਗਾ ਮੁੰਗਾ ਪੂਰੀਆਂ, ਐ ਕੋਈ ਝੂਠੇ ਲਾ ਰਹੇ ਆ।
ਸੁਣਦਾ ਹੀ ਹੈ ਨਹੀਂ ਕੋਈ।
ਲਾ ਰਹੇ ਆ।
ਹੁਣ ਤਾਂ ਕਹਿੰਦੇ ਆ ਚਰਨਜੀਤ ਚੰਨੀ ਆ, ਸੁਸ਼ੀਲ ਰਿੰਕੂ ਆਪਣੇ ਹਲਕੇ ਦੇ ਖੜੇ ਆ ਜਿਹੜੇ, ਉਹਨਾਂ ਤੋਂ ਕੋਈ ਉਮੀਦ ਨਹੀਂ ਰੱਖਦੇ?
ਨਾ ਨਾ, ਸਾਨੂੰ ਤਾਂ ਕੋਈ ਉਮੀਦ ਨਹੀਂ ਆ, ਪਰ ਉਹ ਕੋਈ ਭਗਵਾਨ ਮਾਨ ਤਾਂ ਖੜਾ ਤਾਂ ਨਹੀਂ ਸਾਨੂੰ ਉਮੀਦ। ਉਹ ਕਹਿੰਦਾ ਤੁਹਾਡੇ ਬੱਚਿਆਂ ਨੂੰ ਨੌਕਰੀ ਲਾਵਾਂਗੇ, ਆਹ ਕਰਾਂਗੇ, ਫਲਾਣਾ ਕਰਾਂਗੇ, ਕੁਛ ਨਹੀਂ ਬਣਾਇਆ ਨੇ। ਅਸੀਂ ਤਾਂ ਹੁਣ ਸਾਡੀ ਉਮੀਦ ਮੁੱਕ ਗਈ, ਹੁਣ ਅਸੀਂ ਸਰਕਾਰ ਨੂੰ ਵੋਟ ਪਾਉਣੀ ਨਹੀਂ। ਸਾਡੇ ਘਰ ਆ ਕੇ ਮਕਾਨ ਦੇਖਣਗੇ, ਫੇਰ ਅਸੀਂ ਸਾਡੇ ਨਾਲ ਹੱਲ ਕਰਨਗੇ ਤੇ ਅਸੀਂ ਤਾਂ ਵੋਟ ਪਾਉਣੀ, ਨਹੀਂ ਤਾਂ ਨਹੀਂ ਪਾਉਣੀ।
ਅੱਛਾ, ਇਸੇ ਇਸੇ ਕਰਕੇ ਹੁਣ ਤੁਸੀਂ ਸੋਚਦੇ ਨਹੀਂ ਕੌਣ ਖੜਾ ਕੌਣ ਨਹੀਂ?
ਨਾ, ਅਸੀਂ ਸੋਚਦੇ ਨਹੀਂ। ਹੁਣ ਅਸੀਂ ਸੋਚ ਦਿਮਾਗ ਚੋਂ ਕੱਢ ਦਿੱਤੀ, ਸਾਡੇ ਭਲਾ ਕੋਈ ਖੜੇ ਕੋਈ ਨਾ ਖੜੇ, ਸਾਨੂੰ ਕੋਈ ਸਿਰ ਕਰਦੀ ਨੀ। ਜਦੋਂ ਅਸੀਂ ਆਪ ਹੀ ਘਾਹ ਖੋਤਰ ਕੇ ਕੰਮ ਕਰਨਾ ਤੇ ਸਾਨੂੰ ਕੀ ਲੋੜ ਸਰਕਾਰ ਦੀ ਬਣਾਉਣ ਦੀ?
ਮਤਲਬ ਆਮ ਲੋਕਾਂ ਦੀ ਕੋਈ ਸੁਣਵਾਈ ਨਹੀਂ ਲੱਗਦੀ?
ਨਾ, ਸਾਡੀ ਲੱਗਦੀ ਨਹੀਂ ਸਫਾਈ ਨਾ। ਸਾਡੇ ਮਕਾਨ ਦੇਖਣਗੇ, ਮਕਾਨਾਂ ਦਾ ਹੱਲ ਕਰਨਗੇ ਤੇ ਤਾਂ ਇਹਨਾਂ ਨੂੰ ਵੋਟ ਪਾਉਣੀ, ਨਹੀਂ ਤਾਂ ਨਹੀਂ ਪਾਉਣੀ, ਭਾਵੇਂ ਜੋ ਮਰਜ਼ੀ ਹੋਏ। ਸਾਡਾ ਘੱਟੋ ਘੱਟ ਪੰਜ ਸੌ ਘਰ ਹੈਗਾ, ਨਹੀਂ ਪਾਉਣੀ ਕਿਸੇ ਨੇ ਵੋਟ।
ਹੈਂ?
ਹਾਂ, ਪੰਜ ਸੌ ਘਰ ਆ।
ਬਾਈਕਾਟ ਕਰਤਾ ਕਿ ਨਹੀਂ ਪਾਉਣੀ?
ਬਾਈਕਾਟ ਕਰਤਾ, ਨਹੀਂ ਪਾਉਣੀ।
ਹੈਂ।
ਹਾਂਜੀ, ਨਹੀਂ ਪਾਉਣੀ। ਇੱਕ ਵਾਰੀ ਕਹਿਤਾ, ਸਾਰੇ ਪਿੰਡ ਨੇ ਰਹਿ ਕੀਤੀ ਅਸੀਂ, ਸਾਰੇ ਮਹੱਲੇ ਨੇ ਕੀਤੀ। ਸਾਡੇ ਪਿੰਡ ਦਾ ਪਾਣੀ ਦਾ ਨਿਕਾਲ ਵੀ ਹੈ ਨਹੀਂ।
ਹੂੰ।
ਪਾਣੀ ਸਾਡਾ ਲੈਣ ਤੇ ਜਾਂਦਾ, ਜਿੱਦਣ ਪਾਣੀ ਲੈਣ ਤੋਂ ਰੁਕ ਗਿਆ, ਅਸੀਂ ਪਾਣੀ ਸਾਡੇ ਘਰਾਂ 'ਚ ਆਉਣ ਲੱਗ ਪੈਣਾ।
ਡੁੱਬਣ ਲੱਗ ਜਾਣਾ।
ਹੈਂ?
ਹਾਂ, ਜਿੱਦਣ ਪਾਣੀ ਲੈਣ ਨੇ ਰੋਕ ਦਿੱਤਾ।
ਪਾਣੀ ਲੈਣ ਵਾਲਿਆਂ ਨੇ ਰੋਕਦਾ, ਸਾਡੇ ਤਾਂ ਘਰਾਂ 'ਚ ਪਾਣੀ ਰੁਕ ਜਾਣਾ ਆ ਕੇ। ਅਸੀਂ ਤੇ ਵੋਟ ਪਾਉਣੀ ਨਹੀਂ। ਪੰਜ ਸੌ ਘਰ ਹੈਗਾ ਸਾਡਾ, ਪੰਜ ਸੌ ਪੰਜ ਸੌ ਘਰ ਨੇ ਵੋਟ ਕਿਸੇ ਨੂੰ ਨਹੀਂ ਪਾਉਣੀ। ਜੇ ਸਾਡਾ ਹੱਲ ਕਰਨਗੇ ਫੇਰ ਪਾਉਣੀ ਪੰਜ ਸੌ ਘਰ ਨੇ।
ਅੱਛਾ, ਜੇ ਹੁਣ ਇੱਕ ਤਾਂ ਜਿੱਤੂਗਾ ਹੀ, ਵੋਟਾਂ ਆਉਣ ਵਾਲੀਆਂ ਵਾ, ਇੱਕ ਤਾਂ ਜਿੱਤੂਗਾ ਹੀ, ਤਾਂ ਫਿਰ ਜਦੋਂ ਜਿੱਤੂਗਾ ਤੁਹਾਡੇ ਪਿੰਡ ਦੇ ਵਿੱਚ ਆਏਗਾ ਕਦੇ ਜਾਂ ਗੱਲ ਕਰੇਗਾ, ਫਿਰ ਤੁਸੀਂ ਕੀ ਜਵਾਬ ਦੋਗੇ?
ਫਿਰ ਅਸੀਂ ਦੇਵਾਂਗੇ ਜਵਾਬ, ਅਸੀਂ ਨਹੀਂ ਤੁਹਾਨੂੰ ਵੋਟ ਪਾਈ, ਕਾ- ਸਾਡੇ ਭਾਵੇਂ ਕੋਈ ਜਿੱਤੇ ਕੋਈ ਹਰੇ, ਸਾਨੂੰ ਕੋਈ ਮਤਲਬ ਨਹੀਂ ਇਹਨਾਂ ਦਾ।
ਇਹ ਜਿਹੜੇ ਨੇਤਾ ਵਾ, ਇਹ ਤਾਂ ਪਾਰਟੀਆਂ ਵੀ ਬਦਲੀ ਜਾਂਦੇ ਆ।
ਉਹ ਜਾਣ ਬਦਲੀ ਜਾਂਦੇ, ਬਦਲੀ ਜਾਣ, ਜੋ ਮਰਜ਼ੀ ਬਦਲ ਹੋਵੇ। ਅਸੀਂ ਤਾਂ ਹੁਣ ਇਹ ਸੋਚਿਆ, ਜਦੋਂ ਸਾਡੇ ਪਾਣੀ ਦਾ ਨਿਕਾਲ ਹੀ ਹੈ ਨਹੀਂ ਪਿੰਡ ਦਾ, ਸਾਡੇ ਮਕਾਨਾਂ ਦਾ ਹੱਲ ਹੀ ਹੈ ਨਹੀਂ, ਅਸੀਂ ਨਹੀਂ ਵੋਟ ਪਾਉਣੀ ਦੁਨੀਆ ਨੂੰ, ਕਿਸੇ ਨੂੰ ਨਹੀਂ ਪਾਉਣੀ, ਉਹ ਜਿਹਦੀ ਮਰਜ਼ੀ ਸਰਕਾਰ ਬਣੇ।
ਪਰ ਵੋਟ ਦੇ ਵਿੱਚ ਤਾਂ ਤਾਕਤ ਹੈ ਕਿ ਅਸੀਂ ਤਖਤ ਉਲਟਾ ਸਕਦੇ ਹਾਂ, ਲੱਗਦਾ ਨਹੀਂ?
ਅਸੀਂ ਤਾਂ ਕਹਿੰਦੇ ਨਾ, ਸਾਡੇ ਭਾਵੇਂ ਸਾਰੀ ਦੁਨੀਆ ਹੀ ਪਲਟ ਜਾਵੇ, ਅਸੀਂ ਤਾਂ ਵੀ ਨਹੀਂ ਵੋਟ ਇਹਨਾਂ ਨੂੰ ਪਾਉਣੀ, ਕਸਮਾਂ ਨੂੰ ਖਾਣਿਆਂ ਨੂੰ ਪਾਉਣੀ ਨਹੀਂ।
ਸੋ ਇਹ ਇਹ ਜੀ ਮਜ਼ਦੂਰ ਵਰਗ ਵਾ ਅ, ਜਿਹੜਾ ਬਿਲਕੁਲ ਤੱਤਾ ਹੈ। ਸਿਆਸਤ ਦਾ ਬਾਜ਼ਾਰ ਗਰਮ ਆ। ਬਹੁਤ ਸਾਰੇ ਨੇਤਾ ਜਿਹੜੇ ਆ ਆਪਣੀ ਅ, ਰੈਲੀਆਂ ਕਰ ਰਹੇ ਆ, ਪ੍ਰਚਾਰ ਕਰ ਰਹੇ ਆ, ਪਿੰਡਾਂ ਪਿੰਡਾਂ ਦੇ ਵਿੱਚ ਜਾਂਦੇ ਆ, ਬੀਬੀਆਂ ਨੂੰ ਮਿਲਦੇ ਆ, ਭਰਾਵਾਂ ਨੂੰ ਮਿਲਦੇ ਆ, ਵੱਡੇ ਵੱਡੇ ਵਾਅਦੇ ਕਰ ਰਹੇ ਆ, ਪਰ ਇਹ ਮਜ਼ਦੂਰ ਵਰਗ ਜਿਹੜਾ ਧੁੱਪੇ ਦਿਹਾੜੀਆਂ ਕਰਦਾ ਹੈ, ਜਿਨ੍ਹਾਂ ਦੇ ਆਪਣੇ ਛੋਟੇ-ਛੋਟੇ ਸੁਪਨੇ ਨੇ ਕਿ ਸਾਡਾ ਕੋਈ ਨੇਤਾ ਹੋਵੇ ਤਾਂ ਇਦਾਂ ਦਾ ਹੋਵੇ, ਸਾਡੀਆਂ ਆਹ ਮੰਗਾਂ ਪੂਰੀਆਂ ਕਰੇ, ਪਰ ਸ਼ਾਇਦ ਇਹਨਾਂ ਬੀਬੀਆਂ ਦੀ, ਇਸ ਮਜ਼ਦੂਰ ਵਰਗ ਦੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੈ। ਇਹਨਾਂ ਦੀਆਂ ਮੰਗਾਂ ਵੱਲ ਕੋਈ ਵੀ ਧਿਆਨ ਨਹੀਂ ਹੈ। ਵਾਡੇ ਵਾਅਦੇ ਕੀਤੇ ਜਾਂਦੇ ਆ, ਪਰ ਉਹ ਵਾਅਦੇ ਕਿਤੇ ਨਾ ਕਿਤੇ ਖੋਖਲੇ ਹੋ ਜਾਂਦੇ ਆ। ਇਸ ਵਾਰ ਇਹਨਾਂ ਔਰਤਾਂ ਨੇ ਤਾਂ ਬਾਈਕਾਟ ਕਰ ਦਿੱਤਾ। ਤੁਸੀਂ ਕਿਵੇਂ ਦੇਖਦੇ ਹੋ? ਪ੍ਰਤੀਕਿਰਿਆ ਜ਼ਰੂਰ ਦੱਸਣਾ।